ਗੱਲ ਆ ਇਦਾਂ ਕਿ ਮੇਰੀ ਵਾਰਡ ਦੇ ਵਿੱਚ ਹਮੇਸ਼ਾ ਹੀ ਪਤਾ ਨਹੀਂ ਚੋਰਾਂ ਨੂੰ ਕੀ ਮੇਰੇ ਨਾਲ ਦੁਸ਼ਮਣੀ ਹੈ। ਮੇਰੀ ਵਾਰਡ ਦੇ ਵਿੱਚੋਂ ਜੰਗਲੇ ਵੀ ਚੋਰੀ ਕਰੀ ਜਾਂਦੇ ਨੇ, ਜੋ ਲੱਭਦਾ ਲਈ ਜਾਂਦੇ ਆ। ਤੇ ਮੇਰੀ ਵਾਰਡ ਦੇ ਲੋਕਾਂ ਨੇ ਮੈਨੂੰ ਅੱਜ ਤੋਂ 2 ਦਿਨ ਪਹਿਲਾਂ ਕਿਹਾ ਸੀਗਾ ਕਿ ਸਾਡੇ ਇਹ ਜੰਗਲਾ ਚੁੱਕ ਕੇ ਲੈ ਗਏ ਇੱਥੋਂ, ਤੇ ਐਮਸੀ ਸਾਹਿਬ ਇਹ ਜੰਗਲਾ ਲਵਾ ਦਿਓ। ਵਾਕਈ ਇੱਥੇ ਬੜਾ ਮਾੜਾ ਸੀ, ਜੇ ਕੋਈ ਡਿੱਗ ਪੈਂਦਾ ਨਾ ਤੇ ਉਹਦਾ ਬਚਾਅ ਮੁਸ਼ਕਲ ਸੀ। ਤਾਂ ਮੈਂ ਵੀ ਬਲਜੀਤ ਨੂੰ ਇੱਕ ਵਾਰੀ ਪ੍ਰਧਾਨ ਜੀ ਨੂੰ ਕਿਹਾ ਸੀ ਜਾ ਕੇ ਅੱਜ ਹੀ, ਤੇ ਉਹਨਾਂ ਨੇ ਅੱਜ ਹੀ ਐਕਸ਼ਨ ਲੈਂਦੇ ਹੋਇਆਂ ਜੰਗਲਾ ਨਵਾਂ ਲਵਾਤਾ ਇੱਥੇ। ਦੇਖੋ, ਇਹ ਸ਼ਰਾਰਤੀ ਨਸ਼ੇ ਵਾਲੇ, ਇਹ ਹੋਰ ਕਿਹਨਾਂ ਨੇ ਚੁੱਕਣੇ ਆ? ਮੇਰੀ ਵਾਰਡ 'ਚ ਕਦੀ ਇਹੋ ਜਿਹਾ ਕੰਮ ਹੀ ਨਹੀਂ ਹੁੰਦਾ। ਅੱਜ ਜਦੋਂ ਦੇ ਆ ਇਹ ਨਸ਼ੇੜੀ ਤੁਰੇ ਨੇ, ਕਦੀ ਜੰਗਲਾ ਲੈ ਜਾਂਦੇ ਪੁੱਟ ਕੇ, ਕਦੀ ਕਿਸੇ ਦੇ ਘਰੋਂ ਗਰਿੱਲਾਂ ਲੈ ਜਾਂਦੇ ਆ। ਪਰ ਇੱਕ ਜੇ ਮੈਂ ਮੁਹੱਲੇ ਵਾਲਿਆਂ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ, ਲਾਗੇ ਛਾਗੇ ਸਾਰੇ ਰੇਹੜੀ ਵਾਲਿਆਂ ਨੂੰ ਵੀ, ਕਿ ਇਸ ਨਾਲੇ ਦੇ ਵਿੱਚ ਵੇਖੋ ਗੰਦ ਕਿੰਨਾ, ਇੱਥੇ ਸੁੱਟਣੋਂ ਬਾਜ਼ ਇਹ ਵੀ ਨਹੀਂ ਆਉਂਦੇ, ਤੇ ਮੁੜ ਕੇ ਇਹਨਾਂ ਨੇ ਕਹਿਣਾ ਸਾਡਾ ਐਮਸੀ ਕੰਮ ਨਹੀਂ ਕਰਦਾ। ਦੇਖੋ, ਇਹ ਹੁਣ ਬਰਸਾਤਾਂ ਦੇ ਦਿਨ ਆਉਣ ਵਾਲੇ ਆ, ਤੇ ਇੱਥੋਂ ਹੀ ਪਾਣੀ ਸਾਰੇ ਸ਼ਹਿਰ ਦਾ ਇਸ ਮੁਹੱਲੇ ਨੂੰ ਜਾਂਦਾ, ਮੁਹੱਲਾ ਹੀ ਸਾਰਾ ਡੁੱਬ ਜਾਂਦਾ। ਮੈਂ ਇੰਨੇ ਨੇ ਪਾਣੀ 'ਚ ਫਿਰਦਾ, ਜਦੋਂ ਇਹ ਮੁਹੱਲੇ ਲੋਕਾਂ ਦੇ ਅੰਦਰਾਂ 'ਚ ਇੰਨਾ ਨਾ ਪਾਣੀ ਹੁੰਦਾ, ਤੇ ਇੱਥੋਂ ਤਾਂ ਕੋਈ ਨਾ ਕਿਸੇ ਨੇ ਮੇਰੇ ਤੋਂ ਪਹਿਲਾਂ ਕੀਤਾ, ਤੇ ਹੁਣ ਮੇਰੀ ਵਾਰੀ ਆਈ ਹੈ ਤੇ ਮੈਂ ਤਾਂ ਹੁਣ ਹੌਲੀ ਹੌਲੀ ਕਰਨ ਡਿਆ। ਮੈਂ ਦੋ ਬੋਰ ਵੀ ਲਵਾਏ ਇੱਥੇ। ਤੇ ਮਸਲਾ ਇਹ ਹੈ, ਮੈਂ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਨਾਲਿਆਂ ਦੇ ਵਿੱਚ ਗੰਦ ਨਾ ਸੁੱਟੋ। ਮੈਂ ਫੇਰ ਹੱਥ ਜੋੜਨਾ ਵੀ ਨਾਲਿਆਂ ਵਿੱਚ ਬਿਲਕੁਲ ਨਾ ਸੁੱਟਿਓ, ਇਹਦੀ ਸਫਾਈ ਰੱਖੋ, ਗਾਂਹ ਬਾਰਿਸ਼ ਦਾ ਮੌਸਮ ਹੈ। ਇਹ ਵੇਖੋ ਗੱਲ ਹੈ, ਮੈਂ ਤਾਂ ਬੜੀ ਵਾਰੀ ਕਹਿ ਚੁੱਕਾ ਕਿ ਕੂੜਾ ਨਾ ਸੁੱਟਿਓ ਇਹਦੇ ਚ, ਕਿਉਂ ਹੁਣ ਬਾਰਿਸ਼ ਦੇ ਮੌਸਮ ਹੈ, ਲੋਕਾਂ ਦੇ ਘਰਾਂ 'ਚ ਹੀ ਇਹ ਗੰਦ ਜਾਣਾ ਜੇ। ਤੇ ਮੈਂ ਹਰ ਵਾਰੀ ਬੇਨਤੀ ਕਰਦਾ ਕਿ ਇਹ ਨਾ ਕੰਮ ਕਰਿਆ ਕਰੋ, ਸਫਾਈ ਰੱਖੋ। ਦੇਖੋ, ਮੈਂ ਅੱਜ ਜੰਗਲਾ ਨਵਾਂ ਲਾਤਾ ਵਾ, ਜੇ ਮੇਰੇ ਕੋਲ ਢੇਰ ਚੜ ਗਿਆ ਨਸ਼ੇੜੀ ਜਾਂ ਚੋਰ, ਤਾਂ ਮੈਂ ਉਹਨੂੰ ਪੁੱਠੇ ਉੱਥੇ ਖੰਭੇ ਨਾਲ ਹੀ ਟੰਗਣਾ ਵਾ। ਮੈਂ ਕੈਮਰੇ ਉੱਥੇ ਲਵਾਤੇ ਗਲੀਆਂ 'ਚ, ਤੇ ਛੱਡਣਾ ਮੈਂ ਹੁਣ ਨਹੀਂ ਜਿਹਨੇ ਮੇਰੀ ਗਲੀ ਦੇ ਵਿੱਚ ਕੋਈ ਆਹ ਜਿਹੀ ਵਾਰਦਾਤ ਕੀਤੀ। ਤੇ ਮੈਂ ਜਿਹੜਾ ਵੀ ਕੰਮ ਜਾ ਕੇ ਤੁਸੀਂ ਇਹ ਵੇਖ ਲਓ, ਇਸਲਾਮਾਬਾਦ ਗੋਪਾਲ ਸ਼ਾਹ ਰੋਡ ਤੇ ਅੱਜ ਹੀ ਮੈਂ ਜੇਸੀਬੀ ਨਾਲ ਸਾਰੇ ਨਾਲੇ ਪਟਾਤੇ ਆ, ਮੈਂ ਉੱਥੇ ਨਵੇਂ ਜੰਗਲੇ ਲਵਾਉਣੇ ਸ਼ੁਰੂ ਕਰਤੇ ਆ। ਪਰ ਇਹ ਹੈ ਵੀ ਲੋਕਾਂ ਨੂੰ ਵੀ ਚਾਹੀਦੀ ਹੈ ਸਫਾਈ ਰੱਖਣੀ।